ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀਓ, ਆਨੰਦ ਕਾਰਜ ਭਾਈ ਉਦੈ ਸਿੰਘ, ਬੀਬੀ ਕਰਨਵੀਰ ਕੌਰ, ਤਿਨਾਂ ਦੇ ਆਨੰਦ ਕਾਰਜ ਸੰਪੂਰਨ ਗੁਰਮਤਿ ਮਰਿਆਦਾ ਅਨੁਸਾਰ ਸਤਿਗੁਰੂ ਸਾਹਿਬ ਜੀਆਂ ਨੇ ਆਪਣੀ ਬਖਸ਼ਿਸ਼ ਕਰਕੇ ਕਰਵਾਏ ਹਨ। ਇਸ ਤਰ੍ਹਾਂ ਦੇ ਆਨੰਦ ਕਾਰਜ 100% ਵਿੱਚੋਂ 1% ਗੁਰੂ ਸਾਹਿਬ ਜੀਆਂ ਦੀ ਬਖਸ਼ਿਸ਼ ਸਦਕਾ ਹੁੰਦੇ ਨੇ। ਆਪ ਦਰਸ਼ਨ ਕਰੋ ਅਤੇ ਇਹਨਾਂ ਰਾਹਾਂ ਤੇ ਚੱਲਣ ਦੇ ਸਤਿਗੁਰ ਤੋਂ ਉਪਦੇਸ਼ ਲੈ ਕਰਕੇ, ਹੁਕਮ ਲੈ ਕਰਕੇ ਚੱਲੋ। ਅਸਲ ਵਿੱਚ ਜੋ ਸਾਡੀ ਮਰਿਆਦਾ ਹੈ, ਉਹ ਸਰਬ ਲੋਹ ਦੇ ਬਾਟੇ, ਇਹਨਾਂ ਦੇ ਵਿੱਚ ਸਰਬ ਲੋਹ ਦਾ ਲੰਗਰ ਤੇ ਗੁਰਮਤਿ ਮਰਿਆਦਾ ਅਨੁਸਾਰ ਸੰਪੂਰਨ ਆਨੰਦ ਕਾਰਜ ਹੋਣੇ ਅਤਿ ਜ਼ਰੂਰੀ ਹਨ। ਸਤਿਗੁਰ ਜੀ ਆਪ ਸਭ ਤੇ ਕਿਰਪਾ ਕਰਨ, ਐਸੀਆਂ ਬਖਸ਼ਿਸ਼ਾਂ ਕਰਨ। ਇੱਦਾਂ ਦੇ ਆਨੰਦ ਕਾਰਜ ਤੁਸੀਂ ਕਦੇ ਨਹੀਂ ਦੇਖੇ ਹੋਣੇ। ਕਦੇ 1% ਦੇ ਵਿੱਚੋਂ ਇੱਦਾਂ ਦੇ ਆਨੰਦ ਕਾਰਜ ਹੁੰਦੇ ਨੇ, 100 ਚੋਂ 1%। ਗੁਰੂ ਸਾਹਿਬ ਜੀ ਸਭ ਤੇ ਬਖਸ਼ਿਸ਼ ਕਰਨ, ਇੱਦਾਂ ਦੀਆਂ ਖੁਸ਼ੀਆਂ ਸਭ ਨੂੰ ਪ੍ਰਾਪਤ ਕਰਨ। ਅਸੀਂ ਗਏ ਸਾਂ ਸਾਰੇ ਗੁਰਸਿੱਖ ਤੇ ਸਤਿਗੁਰੂ ਸਾਹਿਬ ਜੀਆਂ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ, ਬਹੁਤ ਬਹੁਤ ਜ਼ਿਆਦਾ ਆਨੰਦ ਆਇਆ। ਆਪ ਜੀ ਵੀ ਆਨੰਦ ਮਾਣੋ ਗੁਰੂ ਪਿਆਰੇ।
ਹਰ ਹਰ ਸਿੰਗਾਰ, ਹਰ ਹਰ ਨਾਮ ਬੋਲੋ ਦਿਨ ਰਾਤੀ। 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 ਸਭ ਕਿਲਬਿਖ ਕਾਟੈ ਇਕ ਪਲ ਕਾ। ਸਭ ਕਿਲਬਿਖ ਕਾਟੈ ਇਕ ਪਲ ਕਾ। ਐਸਾ ਸਿੰਗਾਰ ਮੇਰੇ ਪ੍ਰਭ ਪਾਵੈ। ਐਸਾ ਸਿੰਗਾਰ ਮੇਰੇ ਪ੍ਰਭ ਪਾਵੈ। ਹਰ ਲਾਗੈ ਪਿਆਰਾ ਪ੍ਰੇਮ ਕਾ। ਹਰ ਲਾਗੈ ਪਿਆਰਾ ਪ੍ਰੇਮ ਕਾ। ਹਰ ਹਰ ਦਿਆਲ ਹੋਵੈ ਜਿਸ ਊਪਰ। ਹਰ ਦਿਆਲ ਹੋਵੈ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵੋ ਇਕ ਤਿਨ ਕਾ। ਐਸਾ ਦੀਦਾਰ ਮੇਰੇ ਪ੍ਰਭ ਪਾਵੈ।
ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਆਪ ਗਵਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ। ਸਹਿਜ ਆਨੰਦ ਬਿਲਾਸ ਭਏ ਮਨ ਬਿਲਾਸ। ਸਾਹਿਬ ਕੇ ਅਚਰਜ ਦੇਖ ਵਡਾਈ, ਸਾਹਿਬ ਕੇ ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਹਰ ਸਿਮਰ ਸਿਮਰ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਹਰ ਸਿਮਰ ਸਿਮਰ ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ, ਪ੍ਰਭ ਪੂਰਨ ਪੈਜ। ਸਫਲ ਜਨਮ ਮੋਕੋ ਗੁਰ ਕੀਨਾ, ਮੋਕੋ ਗੁਰ ਕੀਨਾ, ਮੋਕੋ ਗੁਰ ਕੀਨਾ। ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਕਢਾਇਆ ਬਲਰਾਮ ਜੀਓ।
ਆਨੀ ਬ੍ਰਹਮਾ ਵੇਦ ਧਰਮ ਦ੍ਰਿੜੋ, ਆਪ ਭਜਾਇਆ ਬਲਰਾਮ ਜੀਓ। ਧਰਮ ਦ੍ਰਿੜੋ, ਹਰ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਧਰਮ ਦ੍ਰਿੜੋ, ਹਰ ਨਾਮ ਤੇ ਆਵੋ, ਸਿਮਰਤ ਨਾਮ। ਸਤਿਗੁਰ ਗੁਰ ਪੂਰਾ।
ਆਪਣੀ ਜਦ ਤੱਕ ਹੈਗੀ ਉਹ ਨਹੀਂ ਕਰਦਾ।